ਇੱਥੇ ਤਿਆਰ ਹੋਣ ਤਿਆਰੀ ਇੱਥੇ ਤਿਆਰ ਹੋਣ ਲੱਗੇ ਸੀ, ਇੱਥੇ ਤਿਆਰੀ ਕਰਨ ਲੱਗੇ ਸੀਗੇ ਜੀ ਬਰਸੀਨ ਬੀਜਣ ਦੀ। ਬੀਜ ਜਿੰਨੇ ਵੀ ਆਪਾਂ ਨੇ ਪਾਉਣੇ ਆ ਖੇਤ ਦੇ ਵਿੱਚ, ਤੇ ਵਾਹਿਗੁਰੂ ਦਾ ਨਾਮ ਲੈ ਕੇ ਬੀਜ ਜਿਹੜੇ ਆ ਸਾਰੇ ਮਿਕਸ ਕੀਤੇ ਜਾਣਗੇ। ਤੇ ਇੱਥੇ ਤਸਲੇ ਦੇ ਵਿੱਚ ਇਹਨਾਂ ਨੇ ਢੇਰੀ ਕਰਦੇ ਸੀ ਤੇ ਲੱਗੇ ਹੋਏ ਸੀਗੇ। ਇਹਨਾਂ ਦੀ ਥੋੜ੍ਹੀ ਜਿਹੀ ਵੀਡੀਓ ਕਲਿੱਪ ਆਪਾਂ ਲੈ ਲਈ ਤੇ ਫਿਰ ਯਾਦ ਰਹਿੰਦਾ ਨਾ ਦਿਨ ਤੇ ਨਾ ਤਰੀਕ ਵੀ ਆਪਾਂ ਕਿਸ ਦਿਨ ਆਪਾਂ ਕਿਹੜਾ ਕੰਮ ਕਰਿਆ ਹਨਾ, ਤਰੀਕ ਯਾਦ ਰਹਿੰਦੀ ਆ। ਵੀ ਐਂ ਯਾਦ ਰਹਿੰਦਾ ਆਪਾਂ ਨੂੰ ਵੀ ਇੱਕ ਦਿਨ ਪਹਿਲਾਂ ਵਲੌਗ ਬਣ ਗਿਆ ਤੇ ਦੂਜੇ ਦਿਨ ਚਲੇ ਗਿਆ। ਸਮਝ ਲਓ ਵੀ ਜੇ ਮਤਲਬ ਅੱਜ ਜਿਵੇਂ ਦੋ ਤਰੀਕ ਆ, ਵੀ ਸਮਝ ਲਓ ਇੱਕ ਤਰੀਕ ਦੀ ਵੀਡੀਓ ਬਣੀ ਹੋਈ ਆ, ਫਿਰ ਆਪਾਂ ਨੂੰ ਐਂ ਯਾਦ ਰਹਿ ਜਾਂਦਾ। ਬਲੌਗਰ ਬਲੌਗ ਬਣਾਉਣ ਦਾ ਜਾਣੀ ਇਹ ਵੀ ਫਾਇਦਾ ਹੈ ਨਾ ਇੱਕ। ਤੇ ਇੱਥੇ ਮੈਂ ਵੀ ਆ ਗਈ ਸੀ ਇਹਨਾਂ ਨਾਲ ਪੰਗੇ ਲੈਣ।
ਪਤਾ ਲੱਗ ਗਿਆ ਵੀ ਕੈਮਰਾ ਔਨ, ਨਹੀਂ ਤਾਂ ਮੇਰੇ ਸਾਥ ਝਗੜਾ ਕਰਤੇ। ਲੜਾਕੂ ਵਿਵਾਨ ਹੈ ਜੇ ਮੇਰਾ ਲੜਾਕੂ ਵਿਵਾਨ। ਲਓ ਜੀ, ਆਪਣੇ ਬਰਸੀਨ ਬੀਜਣ ਦੀ ਤਿਆਰੀ ਹੋ ਗਈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਬਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਤੇ ਇਹ ਕਰਦੇ ਨੇ ਬਰਸੀਨ ਬੀਜਣ ਦੀ ਤਿਆਰੀ ਤੇ ਆਪਾਂ ਆਪਦੇ ਕੰਮ ਲੱਗੇ ਹੋਏ ਆ। ਸ਼ਕਲ ਸ਼ੁਕਲ ਅੱਜ ਕੁਛ ਬਣਾਈ ਨਹੀਂ ਤੇ ਮੌਸਮ ਚੇਂਜ ਹੋ ਗਿਆ। ਹੁਣ ਆਪਾਂ ਨਹਾਇਆ ਨੂਇਆ ਨਹੀਂ ਕਰਨਾ, ਠੰਡ ਹੋ ਗਈ, ਪਾਣੀ ਦੀ ਬਚਤ ਕਰਾਂਗੇ। ਐਂ ਕਿਵੇਂ ਹੋ ਜਾਊਗਾ ਬੰਦਾ ਨਹਾਵੇ ਨਾ, ਰੋਜ਼ ਨਹਾਉਣਾ ਪੈਂਦਾ। ਮਜ਼ਾਕ ਕਰਦੇ ਆ ਕਿਤੇ ਤੁਸੀਂ ਵੀ ਨਾ ਮੈਨੂੰ ਮਜ਼ਾਕ ਕਹਿ ਜਿਓ।
ਦੇਖ।
ਹਾਂ, ਆ ਦੇ ਪੱਕਾ, ਇੱਕ ਮਿੰਟ, ਆ ਦੇਖਿਓ, ਆ ਸਿਰ ਤੇ ਰੱਖਿਆ ਤੇ ਕਿੱਥੋਂ ਚੱਕੀ ਆ, ਮੈਨੂੰ ਐਂ ਦੱਸਿਓ।
ਉਹ ਤੇ ਤਾਰੇ ਮੀਰੇ ਦੇ ਕੋਲ ਸੀ।
ਨਹੀਂ ਸੀਗੀ ਉਹੀ ਲੈ। ਹਾਏ, ਮੈਂ ਤਾਰੇ ਮੇਰੇ ਸਾਰੇ ਕਿਤੇ ਦੇਖ ਕੇ ਆਈ ਆ।
ਉਹ ਬੋਰੀਆਂ ਦੇ ਵਿੱਚ ਨੂੰ ਪਈ ਸੀ।
ਲੈ, ਮੈਂ ਬੋਰੀਆਂ ਵੀ ਚੱਕ ਕੇ ਹਿਲਾ ਕੇ ਪਰੇ ਪਰੇ ਕਰਕੇ ਦੇ
ਆ ਜਿਹੜੀਆਂ ਭਰੀਆਂ ਹੋਈਆਂ। ਚਾਹ ਬਣਾ ਲਓ।
ਭਰੀਆਂ ਹੋਈਆਂ ਹੀ ਬੋਰੀਆਂ ਦੇ। ਚਾਹ ਚਾਹ ਬਣਾ ਦਿੰਦੇ ਆ।
ਇੱਕ ਵੱਜ ਗਿਆ, ਚਾਹ ਬਣਾ ਲਓ।
ਇੱਕ ਤਾਂ ਇਹਨਾਂ ਦੀ ਚਾਹ ਨਹੀਂ ਲੋਟ ਆਉਂਦੀ। ਮੈਂ ਤਾਂ ਕਹੋ ਚਾਹ ਬਣਾ ਦੇ, ਚਾਹ ਬਣਾ ਦੇ। ਹੁਣ ਤਾਂ ਹਲੇ ਪੀ ਕੇ ਗਏ ਤੇ
ਚਿੜ ਚਿੜ ਜੀ ਘੱਟ ਕਰ।
ਢੋਲੀ ਆਪਾਂ ਉਹ ਲਿਆਉਣੀ ਸੀਗੀ, ਆਹ ਤਾਂ ਲਿਆ ਕੇ ਰੱਖ ਲਈ। ਭੈਣ ਪੁੱਛਦੀ ਸੀਗੀ ਹਨਾ ਵੀ ਜਿਹੜੀ ਆਪਾਂ ਦੀਵਾਲੀ ਨੂੰ ਢੋਲੀ ਲਈ ਆ ਵੀ ਉਹ ਕਿੰਨੇ ਦੀ ਆਈ ਆ। ਮੈਂ ਪਾਲ ਲੱਗਿਆ ਹੱਥ ਨੂੰ। ਉਹ ਢੋਲੀ ਸੀਗੀ ਜਿਹੜੀ ਆਪਾਂ ਦੀਵਾਲੀ ਨੂੰ ਲਿਆਂਦੀ ਆ, ਕਿੰਨੇ ਸੌ ਦੀ? ਉੱਨੀ ਸੌ ਦੀ।
ਸਾਢੇ ਉੱਨੀ ਸੌ ਦੇ ਭਾਂਡੇ ਹੋਏ ਸੀ।
ਹੂੰ ਤੁਸੀਂ ਮੈਨੂੰ ਕੱਲੀ ਢੋਲੀ ਦੇ ਦਿਓ ਡਿਟੇਲ। ਹੁਣ ਮੈਂ ਤਾਂ ਡਿਟੇਲ ਨਹੀਂ ਤੁਹਾਡੇ ਤੋਂ ਮੰਗੀ। ਇੱਕ ਤਾਂ ਬਾਹਲਾ ਲੜਾਕਾ ਭਾਈ।
ਪੰਦਰਾਂ ਸੌ ਦੇ।
ਹਾਂ, ਪੰਦਰਾਂ ਸੌ ਦੀ ਸੀਗੀ ਜਿਹੜੀ ਢੋਲੀ ਆਈ, ਉਹ ਆਪਣੀ ਪੰਦਰਾਂ ਸੌ ਦੀ ਸੀ। ਮੇਰੇ ਮੈਂ ਸ਼ੈਂਪੂ ਸ਼ੈਂਪੂ ਲਾਉਣਾ, ਅੱਜ ਦਸਵੀਂ ਵੀ ਹੈ, ਮੱਥਾ ਵੀ ਟੇਕਣਾ, ਦੇਖ ਕਰਨੀ ਆ। ਰਸੋਈ ਸਾਰੀ ਸਾਫ਼ ਕਰਤੀ ਤੇ ਹੁਣ ਇਹ ਚਾਹ ਮੰਗਦੇ ਨੇ। ਜਦੋਂ ਰਸੋਈ ਸਾਫ਼ ਕਰ ਦੋ ਉਦੋਂ ਹੀ ਚਾਹ ਮੰਗ ਲੈਣੀ ਆ। ਵੀ ਜਿਹੜੀ ਸਿੰਕ ਆ ਨਾ ਭਾਂਡਿਆਂ ਵਾਲੀ, ਉਹ ਕਦੇ ਵੀ ਖਾਲੀ ਨਾ ਹੋਵੇ, ਭਰੀ ਰਹੇ।
ਇਹ ਤਾਂ ਰਹਿਣਾ ਚਾਹ।
ਨਹੀਂ, ਚਾਹ ਤਾਂ ਬਣੂਗੀ, ਮੈਂ ਵੀ ਪੀਣੀ ਆ। ਐਂ ਕਿਵੇਂ ਹੋ ਜਾ ਵੀ ਚਾਹ ਨਹੀਂ ਬਣਨੀ?
ਚਾਹ ਤਾਂ ਬਣੂਗੀ ਬਣੂਗੀ। ਹਾਏ ਹਾਏ, ਸਮਝ ਨਹੀਂ ਲੱਗਦੀ ਕਦੇ ਕਦੇ, ਪਤਾ ਨਹੀਂ ਅੱਜ ਮੈਂ ਨਾ ਬਸ ਉਹੀ ਬੈਠੀ ਰਹੀ, ਮੈਂ ਕੰਮ ਲੇਟ ਕਰ ਲਿਆ।
ਕੀ ਸਮਝ ਨਾ ਲੱਗਦਾ।
ਪਹਿਲਾਂ ਅਸੀਂ ਬਾਜ਼ਾਰ ਜਾਣ ਦੀ ਸਲਾਹ ਕਰੀ ਹੈ, ਬੰਦਾ ਸਾਡਾ ਅੱਜ ਪਤਾ ਮੈਂ ਤੁਹਾਨੂੰ ਦੱਸਾਂ, ਅੱਜ ਪਰਮ ਦੀ ਆਪਣੇ ਦੀ ਢੂਹੀ ਦੀ ਨਾੜ ਚੜੀ ਹੋਈ ਆ ਨਾ, ਉਹ ਤੋਂ ਬਾਬਿਆਂ ਤੇ ਨਹੀਂ ਜਾਇਆ ਗਿਆਗਾ। ਪਤਾ ਨਹੀਂ ਕਿੰਨਾ ਕੁ ਟਾਈਮ ਮਗਰੋਂ ਇਹ ਬਾਬੇ ਇਸ਼ਨਾਨ ਕਰਾਉਣ ਗਏ, ਆਏ ਗਏ ਆਏ ਮੁੜ ਆਏ। ਮੈਂ ਕਿਹਾ ਤੁਸੀਂ ਬਾਬਾ ਜੀ ਨੂੰ ਪੰਜ ਇਸ਼ਨਾਨਾਂ ਕਰਿਆ? ਕਹਿੰਦੇ ਕਿਸੇ ਦਾ ਮੱਥਾ ਟੇਕਿਆ ਹੋਇਆ ਸੀ। ਮੈਂ ਕਿਹਾ ਚੱਲ ਫੇਰ ਵੀ ਵੀ ਤੁਸੀਂ ਇਸ਼ਨਾਨ ਚਲੋ ਲੇਟ ਕਰਾਉਣ ਗਏ ਇਹ ਇਸ਼ਨਾਨ। ਮੈਂ ਕਿਹਾ ਬਾਬਾ ਜੀ ਨੂੰ ਪੰਜ ਇਸ਼ਨਾਨਾਂ ਕਰਾ ਕੇ ਮੁੜ ਆਏ, ਮੂੰਹ ਹੱਥ ਧਵਾ ਕੇ ਮੁੜ ਆਏ, ਦੋ ਮਿੰਟ ਚ ਮੁੜ ਆਏ। ਚਲੋ ਕੋਈ ਗੱਲ ਨਹੀਂ, ਬਾਬਾ ਜੀਆਂ ਨੂੰ ਇਸ਼ਨਾਨ ਕੋਈ ਨਾ ਅਗਲੀ ਦਸਵੀਂ ਪਰਮ ਕਰਵਾਇਆ ਆਊਗਾ। ਇਹ ਪੰਜੀ ਮਿੰਟ ਹੀ ਮੁੜਿਆ ਏ। ਫੇਰ ਇਹ ਆਪਦੇ ਨਹਾਏ ਹੋਣ ਦਾ ਫਾਇਦਾ ਲੈਂਦੇ ਸੀ ਵੀ ਮੈਂ ਆਪ ਨਹਾਇਆ ਹੋਇਆ, ਵੀ ਜੇ ਤੂੰ ਮਾਰਕੀਟ ਜਾਣਾ ਆ ਤਾਂ ਮੈਂ ਤਿਆਰ ਆ, ਮੈਂ ਵਧੀਆ ਕੁੜਤਾ ਪਜਾਮਾ ਪਾਇਆ ਹੋਇਆ ਹੈ, ਵੀ ਤੂੰ ਤਿਆਰ ਹੋ ਤੇ ਆਪਾਂ ਚੱਲਦੇ ਆ। ਤੇ ਮੈਂ ਆਪਦਾ ਆਲਾ ਦੁਆਲਾ ਜਿਹਾ ਦੇਖ ਕੇ ਜਦੋਂ ਮੂਡ ਨਾ ਹੋਵੇ ਨਾ, ਫਿਰ ਮੈਂ ਕਹਤਾ ਵੀ ਨਹੀਂ ਮੈਂ ਨਹੀਂ ਜਾਂਦੀ, ਮੈਂ ਨਹੀਂ ਐ ਕਰਦੀ। ਫਿਰ ਇਹ ਮੇਰੇ ਨਾਲ ਲੜ ਪਏ ਤੇ ਲੜ ਕੇ ਬਾਹਰ ਨਿਕਲ ਕੇ ਚਲੋ ਜਿਵੇਂ ਕਹਿੰਦੇ ਕੰਮ ਸੂਤ ਆ ਗਿਆ। ਜਦੋਂ ਕਿਸੇ ਬੰਦੇ ਦਾ ਸੂਤ ਆ ਜਾਵੇ ਨਾ ਫਿਰ ਵਧੀਆ ਹੀ ਹੁੰਦਾ। ਫਿਰ ਦੁਨੀਆ ਕਿੱਥੇ ਜਰਦੀ ਆ ਜਦੋਂ ਕੰਮ ਕਿਸੇ ਦਾ ਸੂਤ ਆਉਂਦਾ ਹੈ। ਐਵੇਂ ਤਾਂ ਨਹੀਂ ਕਿਹਾ ਇਹ ਸਰਪੰਚਾਂ ਦੇ ਮਿਰਚਾਂ ਕਿਵੇਂ ਲੜੀਆਂ ਨੇ ਜਦੋਂ ਗੁਲਾਬ ਸਿੱਧੂ ਨੇ ਕਹਿਤਾ ਵੀ ਕੁੱਟਣੇ ਨੇ।
ਵਧੀਆ ਕੁੱਟ ਦੇਵੇ।
ਕੁੱਟ ਖਾਣ ਵਾਲੇ ਤਾਂ ਹੈਗੇ ਨੇ ਸਰਪੰਚ। ਸਰਪੰਚ ਕੀ ਮੈਂ ਕਹਿੰਦੀ ਆ ਸਾਰਾ ਪਿੰਡ ਕੁੱਟਣ ਵਾਲਾ। ਇਹ ਨਾ ਪਾਇਓ, ਇਹ ਆਲਸੀ ਨਾ ਪਾਇਓ, ਨਾ ਪਾਇਓ, ਮੰਨਦੇ ਨਹੀਂ। ਦੇਖਿਓ ਮੇਰੀ ਗੱਲ, ਇਹ ਤਾਂ ਮੈਂ ਭੁੰਨੀ ਹੋਈ ਆ, ਇਹਨੇ ਕੀ ਜੰਮਣਾ ਭੁੰਨੀ ਹੋਈ ਨੇ। ਇਹ ਤਾਂ ਪਿੱਛੇ ਜੇ ਭੁੰਨੀ ਸੀ, ਇਹ ਖਰਾਬ ਹੋ ਗਈ। ਇਹ ਤਾਂ ਮੈਂ ਇਹ ਜਾ ਜਾ ਮੈਂ ਰੱਖ ਦੋ, ਇਹਦਾ ਜੈਲ ਬਣਾ ਲੂੰਗੀ। ਨਹੀਂ ਮਿੱਠੀ ਨੂੰ ਪਾ ਦਿਓ, ਮਿੱਠੀ ਨੂੰ ਪਾ ਦਿਓ। ਤੇ ਅੱਜ ਸਵੇਰ ਮੈਂ ਇੱਕ ਦਲੀਆ ਨਹੀਂ ਧਰਿਆ, ਮੈਨੂੰ ਐ ਲੱਗੀ ਜਾਂਦਾ ਵੀ ਅੱਜ ਮੈਂ ਕੰਮ ਕਰਿਆ ਹੀ ਨਹੀਂ, ਕਰਿਆ ਹੀ ਨਹੀਂ।
ਕੋਈ ਕੰਮ ਨਹੀਂ।
ਚਲੋ ਕਰ ਲਈਏ ਕੰਮ, ਚਾਹ ਵੀ ਧਰ ਦੇਵਾਂ। ਮੈਂ ਪਤਾ ਨੀ ਲੱਗੀ ਹੋਈ ਕੀ ਕਰਦੀ ਆ, ਮੈਂ ਝਾੜੂ ਤੇ ਚੱਕੀ ਫਿਰਦੀ ਸੀ ਤੇ ਉਸ ਤੋਂ ਬਾਅਦ ਝਾੜੂ ਝੂੜੂ ਬਣਾ ਲਾ ਕੇ, ਝਾੜੂ ਝੂੜੂ ਬਣਾ ਕੇ ਤੇ ਵਧੀਆ ਜੀ ਸ਼ਕਲ ਬਣਾ ਲਈਏ। ਪਹਿਲਾਂ ਮੈਂ ਸਲਾਹ ਨਹੀਂ ਸੀ ਅੱਜ ਝਾੜੂ ਲਾਉਣ ਦੀ, ਮੈਂ ਨਾ ਮੇਰੀ ਸਲਾਹ ਸੀ ਵੀ ਆਪਾਂ ਕੱਪੜੇ ਕੱਢ ਲਈਏ ਸਰਦੀਆਂ ਵਾਲੇ ਹਨਾ, ਕਿਉਂਕਿ ਅੱਜ ਸਵੇਰੇ ਸਵੇਰੇ ਬਹੁਤ ਠੰਡ ਹੁੰਦੀ ਆ ਹਨਾ। ਤੇ ਹੁਣ ਪੈਂਦੇ ਨਹੀਂ ਗਰਮੀਆਂ ਵਾਲੇ ਜਿਹੜੇ ਕੱਪੜੇ ਨੇ ਨਾ, ਜਿਹੜੇ ਆਪਾਂ ਸੂਤੀ ਜਿਹਦੇ ਮੈਂ ਪਾਈ ਰੱਖਦੀ ਆ, ਇਹ ਨਹੀਂ ਪੈਂਦੇ ਹੈਗੇ ਹੁਣ। ਹੁਣ ਤਾਂ ਪੈਣ ਗਈ ਇਹ ਵੀ ਆਪਦਾ ਪਤਲੇ ਕੁੜਤੇ ਪਜਾਮੇ ਪਾਈ ਫਿਰਦੇ ਨੇ।
ਹਾਂ।
ਜੁਝਾਰ ਹੀ ਆ ਜਿਹੜੇ ਆਪਦੇ ਫੁੱਲ ਬਾਂਹ ਦੀਆਂ ਟੀ-ਸ਼ਰਟਾਂ ਜਿਹੀਆਂ ਪਾਉਂਦਾ, ਪਰਮ ਵੀ ਉਹੀ ਟੀ-ਸ਼ਰਟ ਪਾ ਕੇ ਫਿਰੀ ਜਾਂਦਾ ਹਾਲੇ। ਸਾਡੇ ਸਾਰਿਆਂ ਦੇ ਕੱਪੜੇ ਹਾਲੇ ਨਿਕਲਣ ਵਾਲੇ ਹੀ ਨੇ, ਕੱਢੇ ਨਹੀਂ ਹੈਗੇ। ਸਲਾਹ ਸੀ ਮੇਰੀ। ਹਾਂ, ਦੁਬਾਰਾ ਨੀਂਦ ਚੜ ਗਈ ਮੈਨੂੰ, ਕੀ ਨੇਸਤੀ ਜੀ ਪਾਈ ਆ। ਚਲੋ ਥੋੜਾ ਜਿਹਾ ਝਾੜੂ ਰਹਿ ਜਾਂਦਾ, ਉਹ ਲਾ ਕੇ ਫਿਰ ਬਾਅਦ ਚ ਮਿਲਦੇ ਆ ਤੁਹਾਨੂੰ, ਠੀਕ ਆ ਜੀ। ਕੰਮ ਕੀ ਕਰਦੇ ਆ ਫਿਰ ਦੇਖਦੇ ਆ। ਅੱਜ ਮੈਂ ਕੱਪੜੇ ਨਹੀਂ ਧੋਣੇ ਹੈਗੇ, ਕੱਪੜੇ ਕੱਲ੍ਹ ਨੂੰ ਧੋਵਾਂਗੇ ਜਾਂ ਸ਼ਾਮ ਨੂੰ ਧੋਵਾਂਗੀ। ਕੱਲ੍ਹ ਨੂੰ ਹੈਗਾ ਸੰਡੇ, ਅੱਜ ਹੈਗਾ ਸੈਚਰਡੇ। ਤਰੀਕ ਕਿੰਨੀ ਆ ਅੱਜ? ਅੱਜ ਕਿੰਨੀ ਆ?
ਇੱਕ ਨਵੰਬਰ।
ਅੱਜ ਇੱਕ ਨਵੰਬਰ।
ਚਲੋ ਬਾਅਦ ਚ।
ਹੈਪੀ ਜਨਮ ਦਿਨ।
ਗੁਰਪੁਰਬ ਕਿਆ ਤਰੀਕ ਦਾ
ਉਹ ਪਤਾ।
ਗੁਰਪੁਰਬ? ਹੋਲੀ ਲੰਘੀ ਨੂੰ ਕਿੰਨੇ ਦਿਨ ਹੋ ਗਏ? ਹੋਲੀ ਨਹੀਂ, ਦੀਵਾਲੀ।
ਹੋਲੀ ਲੰਘੇ ਸਾਲ ਹੋ ਗਏ।
ਹੋਲੀ ਲੰਘੀ ਨੂੰ, ਦੀਵਾਲੀ ਲੰਘੀ ਨੂੰ ਕਿੰਨੇ ਦਿਨ ਹੋ ਗਏ?
ਦੀਵਾਲੀ ਪੰਦਰਾਂ ਦਿਨ ਹੋ ਜਾਣਗੇ, ਪੰਜ ਤਰੀਕ।
ਪੰਜ ਤਰੀਕ ਨੂੰ ਪੰਦਰਾਂ ਦਿਨ, ਇੱਕੀ ਦੀ ਸੀ ਨਾ, ਆਹੋ ਅਸੀਂ ਇੱਕੀ ਦੀ ਮਨਾਈ ਹੈ। ਚਲੋ ਬਾਅਦ ਚ ਮਿਲਦੇ ਆ।
ਤੇ ਲਓ ਜੀ, ਜਿਵੇਂ ਤੁਸੀਂ ਸੁਣ ਹੀ ਲਿਆ, ਜਨਰੇਟਰ ਆਪਣਾ ਚੱਲਦਾ ਤੇ ਮੈਂ ਲੱਗੀ ਸੀ ਉਹਨਾਂ ਨੂੰ ਚਾਹ ਦੇਣ, ਤੇ ਮੈਂ ਨਾਲ ਦੀ ਨਾਲ ਮੈਂ ਕਿਹਾ ਦੇਖੀਏ ਵੀ ਇਹ ਡਰਦੇ ਤਾਂ ਨਹੀਂ ਗੇ ਆਪਣੇ ਬੱਚੇ ਜਨਰੇਟਰ ਚੱਲਣ ਤੋਂ, ਬਟ ਨਹੀਂ ਡਰਦੇਗੇ, ਉਹ ਆਰਾਮ ਨਾਲ ਬੈਠੇ ਨੇ। ਮੈਂ ਇਹਨਾਂ ਲਈ ਚਾਹ ਲੈ ਕੇ ਆਈ ਸੀ। ਮੈਨੂੰ ਇਹ ਚਾਹ ਨੂੰ ਕਹਿ ਕੇ ਨਾ ਆਪ ਲੱਗ ਗਏ ਇੱਥੇ ਨੱਕੇ ਮਾਰਨ, ਤੇ ਮੈਨੂੰ ਕਹਿੰਦੇ ਚਾਹ ਉੱਥੇ ਔਲੂ ਤੇ ਰੱਖ। ਵੀ ਦੱਸ, ਜਾਂ ਤਾਂ ਮੈਨੂੰ ਦੱਸ ਕੇ ਆਉਂਦੇ ਵੀ ਮੈਂ ਕੰਮ ਕਰਨਾ ਹੈ, ਵੀ ਤੂੰ ਬੜੇ ਭਾਂਡੇ 'ਚ ਚਾਹ ਪਾ ਲਿਆ ਢੱਕਣ ਦੇ ਕੇ ਉੱਤੇ, ਤੇ ਮੈਂ ਗਲਾਸ 'ਚ ਪਾ ਕੇ ਲੈ ਗਈ। ਮੈਂ ਸ਼ਾਇਦ ਉਹ ਬਾਹਰ ਬਹਿ ਕੇ ਪੀ ਲੈਣੀ ਹੋਊ ਇਹਨਾਂ ਨੇ, ਬਟ ਇਹ ਤਾਂ ਆਪਦਾ ਕੰਮ ਲੱਗੇ ਪਏ ਸੀਗੇ। ਤੇ ਇੱਥੇ ਮੈਂ ਤੁਹਾਨੂੰ ਬਾੜੀ ਦਿਖਾਉਂਦੀ ਸੀ। ਬਾੜੀ ਪਤਾ ਨਹੀਂ ਤਾਂ ਉੱਪਰ ਦਰਖਤ ਨੇ, ਥੱਲੇ ਪੱਤੇ ਡਿੱਗੀ ਜਾਂਦੇ ਆ, ਡੱਕੇ ਡਿੱਗੀ ਜਾਂਦੇ ਆ ਨਾ, ਤਾਂ ਕਰਕੇ ਬਾੜੀ ਵਧੀਆ ਨਹੀਂ ਹੈਗੀ। ਮੈਨੂੰ ਤਾਂ ਜਮਾਂ ਵਧੀਆ ਨਹੀਂ ਲੱਗਦੀ ਗੀ ਵੀ ਇਸ ਵਾਰ ਤਾਂ ਕੁਛ ਚੰਗੀ ਤਰ੍ਹਾਂ ਜੰਮਿਆ ਜਿਹਾ ਹੀ ਨਹੀਂ ਬਾੜੀ ਦੇ ਵਿੱਚ, ਹਨਾ। ਇੱਕ ਮੇਥੇ ਥੋੜ੍ਹੇ ਜਿਹੇ ਹੋਏ ਆ ਤੇ ਦੂਜਾ ਉਹ ਹੋਇਆ ਲਸਣ ਤੇ ਗੋਭੀ, ਬਸ ਥੋੜ੍ਹੇ ਜਿਹੇ ਬੂਟੇ ਤੁਰੇ ਆ, ਬਸ ਉਹੀ ਵਧੀਆ ਲੱਗਦਾ ਮੈਨੂੰ, ਹੋਰ ਤਾਂ ਕੁਛ ਨਹੀਂ ਵੱਧ ਵਧੀਆ ਲੱਗਿਆ ਹੈਗਾ ਇੱਥੇ।
ਹਾਲੇ ਗੋਹਾ ਪੱਥਣਾ ਆਪਣੀ ਮੇਰੀ ਆਸ ਤੇ ਸਿੱਟੇ ਹੋਇਆ, ਆਪਣੀ ਆਸ ਤੇ ਸਿੱਟੇ ਹੋਇਆ, ਤੁਹਾਡੀ ਆਸ ਤੇ ਨਹੀਂ, ਮੇਰੀ ਆਸ ਤੇ ਸਿੱਟੇ ਹੋਇਆ। ਅੱਗੇ ਉਹਨਾਂ ਨੂੰ ਬੇਬੇ ਉਹਨਾਂ ਨੂੰ ਬੁਲਾ ਲਿਆ ਤੇ ਆਪਾਂ ਗੋਹਾ ਪੱਥਣ ਨੂੰ। ਪਿਛਲੇ ਸਾਲ ਤਾਂ ਆਪਾਂ ਪੱਥੇ ਹੀ ਨਹੀਂ ਹੈ ਨਾ। ਹਾਂ, ਪਿਛ
ਚਾਰ ਪੱਤਿਆਂ ਦੀਆਂ ਕਣਕ ਨੂੰ ਪਾਣੀ ਲਾਇਆ ਤੇ
ਚਾ ਦਸ ਕੁ ਪਾਥੀਆਂ ਪੱਥੀਆਂ ਤੇ ਉਹਨਾਂ ਪਾਥੀਆਂ ਨੇ ਮੈਂ ਬਿਮਾਰ ਹੋ ਗਈ ਸੀ, ਮੁੜ ਕੇ ਪੱਥਿਆ ਹੀ ਨਹੀਂ। ਪਿਛਲੇ ਸਾਲ ਨਹੀਂ ਪੱਥਿਆ ਹੈਗਾ, ਉਦੋਂ ਪਹਿਲਾਂ ਪੱਥਿਆ ਸੀ। ਉਹਨਾਂ ਨੂੰ ਬੇਬੇ ਉਹਨਾਂ ਨੂੰ ਬੁਲਾ ਲਿਆ ਸੀ ਉਹ ਪਰਲੇ ਵਿਹੜੇ ਤੋਂ। ਉਹਨਾਂ ਨੂੰ ਪੈ ਜਾਂਦਾ ਵੀ ਜਿਵੇਂ ਆਪਣੇ ਕੋ ਉਰੇ ਬੇਬੇ ਉਹਨਾਂ ਨੇ ਆਉਣਾ, ਸਮਝ ਲਓ ਦੂਆ ਤੀਆ ਪਿੰਡ ਪੈ ਗਿਆ। ਐਨੀ ਦੂਰੋਂ ਆਉਂਦੀਆਂ ਨੇ ਉਹ ਤੁਰ ਕੇ ਵਿਚਾਰੀਆਂ। ਮੈਂ ਉਹਨਾਂ ਨੂੰ ਤਾਂ ਨਹੀਂ ਸੁਨੇਹਾ ਦਿੰਦੀ ਭਾਈ, ਸਿਆਣੀਆਂ ਵਿਆਣੀਆਂ ਨੇ, ਕੁੱਬੀਆਂ ਕੁੱਬੀਆਂ ਆਉਂਦੀਆਂ ਨੇ, ਟ੍ਰੈਫਿਕ ਬਹੁਤ ਆ, ਡਰ ਲੱਗਦਾ ਐਵੇਂ। ਹਾਏ ਮੈਂ ਡਰ ਗਈ, ਮੇਰੇ ਕੋਲੋਂ ਕਾਟ ਹੋ ਗਈ ਆ। ਉਹ ਦੇਖ, ਉਹ ਤੇ ਮੈਂ ਚਾਹ ਲੈ ਕੇ ਆ ਗਈ ਆਪ ਇੱਥੇ ਉਰੇ ਹੁਣ ਕੰਮ ਲੱਗੇ ਪਏ ਨੇ। ਚਲੋ ਬਰਸੀਨ ਬੀਜਿਆ ਜਾਊਗਾ ਹੁਣ। ਭੈਣ ਪੁੱਛਦੀ ਵੀ ਝੋਨਾ ਕਿ ਜੀਰੀ ਕਿਵੇਂ ਹੋ ਗਈ ਹਨਾ, ਕਮੈਂਟ ਆਇਆ। ਇਹਨਾਂ ਨੂੰ ਪੁੱਛ ਕੇ ਦੱਸਾਂਗੇ ਭੈਣੇ, ਹੁਣ ਇਹਨਾਂ ਦਾ ਮੈਨੂੰ ਵੀ ਨਹੀਂ ਪਤਾ, ਪੁੱਛਿਆ ਪਾਛਿਆ ਮੈਂ ਵੀ ਨਹੀਂ। ਬਸ ਮੇਰੇ ਕੋਲੋਂ ਇਹ ਚਲੇ ਗਏ, ਵੇਚ ਆਏ, ਬਸ ਵੇਚ ਕੇ ਬਿੰਦ ਜੀ ਘਰੇ ਆ ਗਏ। ਇੰਨਾ ਟਾਈਮ ਹੀ ਨਹੀਂ ਸੀਗਾ ਮੈਂ ਇਹਨਾਂ ਨੂੰ ਪੁੱਛਦੀ ਕੁਛ। ਥੋੜਾ ਜਿਹਾ ਮੇਰਾ ਹਿਸਾਬ ਕਿਤਾਬ ਹੋਰ ਆ, ਮੈਂ ਥੋੜਾ ਜਿਹਾ ਦਖਲ ਅੰਦਾਜ਼ੀ ਘੱਟ ਕਰਦੀ ਆ। ਆਪਾਂ ਨੂੰ ਬਸ ਆਪਣੇ ਜੋਗੀ ਚੀਜ਼ ਮਿਲ ਜਾਂਦੀ ਆ ਵਧੀਆ ਹੈ। ਨਹੀਂ ਮੈਨੂੰ ਬਾਹਲਾ ਇੰਟਰਸਟ ਨਹੀਂਗਾ। ਬਾਕੀ ਪੁੱਛ ਕੇ ਤੁਹਾਨੂੰ ਜ਼ਰੂਰ ਦੱਸੂ ਵੀ ਕਿਵੇਂ ਹੋਇਆ ਝੋਨਾ।
ਲਓ ਜੀ, ਇੱਥੇ ਕਟਰ ਵੀ ਕਰ ਗਿਆ ਸੀ, ਉਸ ਦਿਨ ਹੀ ਆਇਆ ਸੀ ਕਟਰ ਵਾਲਾ, ਜਦੋਂ ਕੱਲ੍ਹ ਪਰਸੋਂ ਇਕੱਤੀ ਤਰੀਕ ਨੂੰ ਅਸੀਂ ਗਏ ਹੋਏ ਸੀਗੇ ਕਿਤੇ ਹੈ ਨਾ, ਸਾਡੇ ਤੋਂ ਬਾਅਦ ਬਸ ਆਇਆ ਅਤੇ ਕਟਰ ਕਰ ਗਿਆ ਅਤੇ ਕਟਰ ਕਰਿਆ ਪਿਆ ਜੇ ਹੁਣ ਗੁੱਟੀਆਂ ਵਾਲਾ ਆਊਗਾ ਤਾਂ ਗੁੱਟੀਆਂ ਕਰ ਜੂ। ਅਤੇ ਇੱਥੇ ਕਾਟੋ ਕਾਟੋ ਦੇ ਪਿੱਛੇ ਪਈ ਹੋਈ ਤੀ, ਮੈਂ ਇਹਨਾਂ ਦੇਖ ਕੇ ਇਹਨਾਂ ਨੂੰ ਹਾਸਾ ਆਇਆ ਵੀ ਕਾਟੋ ਕਾਟੋ ਦੇ ਪਿੱਛੇ ਪਈ ਹੈ, ਜਿੱਦਾਂ ਕਾਟੋ ਸਾਡੇ ਪਿੱਛੇ ਪਈ ਹੈ ਨਾ, ਐਂ ਕਾਟੋ ਕਾਟੋ ਦੇ ਪਿੱਛੇ ਪਈ ਹੋਈ ਹੈ।
ਲਓ ਜੀ, ਆਪਾਂ ਕਰ ਦਈਏ ਦੇਗ, ਨਾਲੇ ਤਿਉਹਾਰ ਆ ਗਿਆ ਸਕੂਲ ਤੋਂ ਰੋਟੀ ਤੇ। ਮੇਰੀ ਆਵਾਜ਼ ਆਉਂਦੀ ਹੈ ਤੁਹਾਡੇ ਕੋਲੇ? ਨਹਾ ਲੈ ਧੋ ਲੈ, ਟੌਰ ਕੱਢ ਲਈ ਅੱਜ ਮੈਂ। ਮੈਂ ਲੈ ਲਿਆ ਯੈਲੋ ਕਲਰ ਦਾ ਕਲਰ ਦਾ ਸਰੋਂ ਫੁੱਲਾ ਦੁਪੱਟਾ ਲੈ ਲਿਆ ਅੱਜ, ਮੈਨੂੰ ਲੱਭ ਗਿਆ ਅਲਮਾਰੀ 'ਚ। ਮੇਰੀ ਆਵਾਜ਼, ਸੂਟ ਤਾਂ ਉਹੀ ਹੈ ਜਿਹੜਾ ਪਹਿਲਾਂ ਪਾਉਣੀ ਹੁੰਦੀ ਆ।
ਤੇ ਲਓ ਜੀ, ਇੱਥੇ ਮੈਂ ਬਸ ਉੱਦਾਂ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਸੀ। ਜਨਰੇਟਰ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀ, ਇਸ ਕਰਕੇ ਮੈਂ ਉਹ ਆਵਾਜ਼ ਆ ਜਿਹੜੀ ਬੰਦ ਕਰਤੀ। ਮੈਂ ਤੁਹਾਨੂੰ ਦੱਸਦੀ ਸੀ, ਮੈਂ ਕੱਪੜਿਆਂ ਦੀਆਂ ਤਹਿਾਂ ਤਾਂ ਲਾਤੀਆਂ, ਬਟ ਇਹ ਵਿੱਚ ਰੱਖਣੇ ਨੇ, ਵਿੱਚ ਨਹੀਂ ਰੱਖੇ ਗਏ। ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਸੀ ਬਚਿਆ। ਫਿਰ ਮੈਂ ਸੋਚਿਆ ਵੀ ਮੈਂ ਨਹਾ ਕੇ ਪਹਿਲਾਂ ਤਾਂ ਦਸਵੀਂ ਕਰਾਂ ਹੈ ਨਾ, ਅਤੇ ਮੈਂ ਪਾਣੀ ਗਰਮ ਹੋਣਾ ਰੱਖ ਕੇ ਤਹਿਾਂ ਲਾਤੀਆਂ ਸੀ। ਮੈਂ ਉਨੀ ਦੇਰ ਪਾਣੀ ਗਰਮ ਹੁੰਦਾ ਹੀ ਆ ਗੀਜ਼ਰ ਦੇ ਵਿੱਚ, ਅਸੀਂ ਪਾਥੀਆਂ ਵਾਲੇ ਗੀਜ਼ਰ ਦੇ ਵਿੱਚ ਪਾਣੀ ਗਰਮ ਕਰ ਦਿੰਦੇ। ਮੈਂ ਅੱਗ ਪਾ ਕੇ ਆ ਕੇ ਤਹਿਾਂ ਲਾਉਣ ਲੱਗੀ ਸੀ, ਤਹਿਾਂ ਲੱਗ ਗਈਆਂ। ਚਲੋ ਹੁਣ ਵਿੱਚ ਵਿੱਚੋਂ ਕੱਢਾਂਗੇ ਹੈ ਨਾ ਉਹ ਜਿਹੜੇ ਗਰਮੀ ਸਰਦੀਆਂ ਵਾਲੇ ਨੇ, ਅਤੇ ਫਿਰ ਗਰਮੀਆਂ ਵਾਲੇ ਰੱਖ ਦਾਂਗੇ। ਅਤੇ ਇੱਥੇ ਮੈਨੂੰ ਯਾਦ ਆਇਆ, ਜਿਵੇਂ ਹੁਣ ਮੈਂ ਦੇਸੀ ਘਿਓ ਵਾਲਾ ਡੋਲੂ ਚੱਕਿਆ ਨਾ, ਜੇ ਨੂੰ ਆਪਾਂ ਦੇਵਾਂਗੇ ਰੋਟੀ ਖਾਣ ਨੂੰ, ਪਰੌਂਠੇ ਆਪਣੇ ਪਿਆਜ਼ਾਂ ਵਾਲੇ ਸਵੇਰੇ ਬਣੇ ਹੋਏ ਸੀਗੇ ਅਤੇ ਹੁਣ ਆਪਾਂ ਦੇਵਾਂਗੇ। ਵੀ ਦੇਸੀ ਘਿਓ ਵਾਲਾ ਮੈਂ ਡੱਬਾ ਚੱਕਿਆ। ਇੱਕ ਭੈਣ ਹੈ ਨਾ ਕਮੈਂਟਸ ਕਰਦੇ ਹੁੰਦੇ ਨੇ ਵੀ ਉਹ ਕਹਿੰਦੇ ਹੁੰਦੇ, ਉਹਨਾਂ ਦੀ I D ਤਾਂ ਹੁਣ ਮੈਨੂੰ ਯਾਦ ਨਹੀਂ ਗੀ, ਵੀ ਉਹ ਕਹਿੰਦੇ ਹੁੰਦੇ ਆ ਵੀ ਸਾਡੇ ਕੋਲੇ ਹੋਮਮੇਡ ਦੇਸੀ ਘੀ ਹੈਗਾ, ਵੀ ਜੇ ਕਿਸੇ ਨੇ ਲੈਣਾ ਹੋਵੇ ਤਾਂ ਉਹਨਾਂ ਦਾ ਭੈਣ ਦਾ ਕਮੈਂਟਸ ਹੋਊਗਾ ਇੱਕ ਦੋ ਪੁਰਾਣੀ ਵੀਡੀਓ 'ਤੇ, ਹੁਣ ਮੈਨੂੰ ਯਾਦ ਨਹੀਂ ਹੈਗਾ ਜਾਣੀ ਕਿ, ਅਤੇ ਸ਼ਾਇਦ ਹੁਣ ਉਹਨਾਂ ਨੇ ਦੁਬਾਰਾ ਕੀਤਾ ਵੀ ਨਹੀਂ, ਵੀ ਸ਼ਾਇਦ ਉਹ ਕਹਿੰਦੇ ਹੋਣਗੇ ਵੀ ਜਾਂ ਉਹਨਾਂ ਨੇ ਸਾਨੂੰ ਦੇਣ ਲਈ ਕਹਿੰਦੇ ਨੇ ਹੁਣ, ਜਾਂ ਹੋਰ ਕਿਸੇ ਨੂੰ ਵੇਚਣ ਲਈ ਕਹਿੰਦੇ ਨੇ, ਮੈਨੂੰ ਕੁਛ ਨਹੀਂ ਪਤਾ ਗਾ। ਵੀ ਉਹਨਾਂ ਨੇ ਐਂ ਲਿਖਿਆ ਸੀ ਵੀ ਸਾਡੇ ਕੋਲ ਦੇ ਘਰ ਦਾ ਦੇਸੀ ਘਿਓ ਹੁੰਦਾ ਆ, ਅਤੇ ਘਰ ਦਾ ਭੈਣੇ ਮੇਰੇ ਕੋਲ ਤਾਂ ਆਪ ਹੁੰਦਾ ਆ ਵਾਧੂ, ਵੀ ਵੇਚਣ ਲਈ ਨਹੀਂ ਹੁੰਦਾ ਗਾ, ਆਪਦੇ ਖਾਣ ਲਈ ਜ਼ਰੂਰ ਹੁੰਦਾ ਹੈਗਾ। ਵੀ ਇਹ ਨਹੀਂ ਹੈਗਾ ਵੀ ਅਸੀਂ ਮੁੱਲ ਦਾ ਦੇਸੀ ਘੀ ਨਹੀਂ ਲੈਂਦੇ, ਮੈਂ ਘਰ ਦਾ ਹੀ ਕਰ ਲੈਂਦੀ ਹਾਂ ਮਲਾਈ ਲਾ ਕੇ। ਅਤੇ ਜੇ ਕਿਸੇ ਨੇ ਲੈਣਾ ਤਾਂ ਕਮੈਂਟ ਦੇਖ ਕੇ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਅਤੇ ਆਪਾਂ ਨਾ ਬੋਲਤਾ। ਅਤੇ ਇੱਥੇ ਹੁਣ ਮੈਂ ਲੱਗੀ ਸੀਗੀ ਜੁਝਾਰ ਨੂੰ ਪਰੌਂਠਾ ਦੇਣ, ਮੈਂ ਕਿਹਾ ਚਲੋ ਉਹ ਖਾ ਲੂਗਾ। ਅਤੇ ਨਾਲ ਦੀ ਨਾਲ ਮੈਂ ਚਾਹ ਰੱਖੀ ਹੋਈ ਸੀ, ਅਤੇ ਨਾਲ ਦੀ ਨਾਲ ਇਹ ਬਹੁਤ ਜ਼ਿਆਦਾ ਕੰਮ ਸੀਗੇ ਜਾਣੀ ਕਿ ਵੀ ਹੈ ਨਾ। ਤਿੰਨ ਵੱਜ ਗਏ ਸੀ, ਤੁਸੀਂ ਦੇਖ ਲਓ ਤਿੰਨ ਵਜੇ ਜੁਝਾਰ ਘਰੇ ਆ ਗਿਆ, ਤਿੰਨ ਵੱਜ ਗਏ। ਉਸ ਤੋਂ ਬਾਅਦ ਮੈਂ ਚਾਹ ਵੀ ਕਰਨੀ, ਦੇਗ ਵੀ ਕਰਨੀ, ਮੱਥਾ ਟੇਕ ਕੇ ਵੀ ਆਉਣਾ ਬੱਚਿਆਂ ਨੇ ਹੈ ਨਾ, ਵੀ ਬਹੁਤ ਸਾਰੇ ਕੰਮ ਸੀ। ਮੈਂ ਨਾਲ ਦੀ ਨਾਲ ਇੰਡਕਸ਼ਨ 'ਤੇ ਚਾਹ ਘੱਟ 'ਤੇ, ਮਤਲਬ ਇੱਕ 'ਤੇ ਕਰਕੇ ਨਾ ਇੰਡਕਸ਼ਨ, ਨਾਲ ਦੀ ਨਾਲ ਚਾਹ ਰੱਖ ਲਈ, ਮੈਂ ਚਾਹ ਵੀ ਬਣ ਜੂਗੀ ਅਤੇ ਰਿੱਝੀ ਜਾਊਗੀ, ਅਤੇ ਨਾਲ ਦੀ ਨਾਲ ਮੈਂ ਦੇਗ ਵੀ ਕਰ ਲੂੰ, ਵੀ ਮਤਲਬ ਘੱਟ 'ਤੇ ਕਰ ਲਵੇ ਨਾ ਇੰਡਕਸ਼ਨ, ਫਿਰ ਕੰਮ ਜਲਦੀ ਹੋ ਜਾਂਦਾ ਆ। ਅਤੇ ਨਾਲ ਦੀ ਨਾਲ ਹੁਣ ਇਹਦੇ ਵਿੱਚ ਮੈਂ ਪਾ ਕੇ ਚਾਹ ਮਿੱਠਾ ਮਸਾਲਾ, ਅਤੇ ਚਾਹ ਵਾਲਾ ਮਸਾਲਾ ਬਣਾ ਲਿਆ ਥੋੜ੍ਹਾ ਜਿਹਾ, ਅਤੇ ਬਣਾ ਕੇ ਡੱਬੀ ਦੇ ਵਿੱਚ ਪਾਉਣ ਦਾ ਟਾਈਮ ਨਹੀਂ ਲੱਗਿਆ, ਬਸ ਉੱਦਾਂ ਹੀ ਬੋਲ ਜਿਹੇ ਦੇ ਵਿੱਚ ਪਾ ਕੇ ਰੱਖਿਆ ਹੋਇਆ, ਉੱਦਾਂ ਹੀ ਪਿਆ। ਅਤੇ ਇੱਧਰ ਮੈਂ ਰੱਖ ਲਈ ਸੀਗੀ ਤੜਕਣੀ, ਉਹਦੇ ਵਿੱਚ ਆਪਾਂ ਕਰਾਂਗੇ ਦੇਗ। ਅਤੇ ਪਹਿਲਾਂ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਨਾ ਚੰਗੀ ਤਰ੍ਹਾਂ ਉਹਨੂੰ ਗਰਮ ਪਾਣੀ ਨਾਲ, ਰਿੱਝਦੇ ਪਾਣੀ ਨਾਲ, ਜਾਣੀ ਕਿ ਰਿੱਝਦਾ, ਦੇਖੋ ਮੈਂ ਸਾਰੇ ਪਾਸੇ ਘੁਮਾ ਘੁਮਾ ਕੇ ਅੱਧੀ ਕੁ ਗਲਾਸੀ ਪਾਣੀ ਦੀ ਪੂਰੀ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਉਹਦੇ ਵਿੱਚ ਆਪਾਂ ਤੜਕਾ ਵਗੈਰਾ ਲਾਉਂਦੇ ਰਹਿੰਦੇ ਹਾਂ, ਫਿਰ ਐਵੇਂ ਉਹ ਲੂਣ ਮਿਰਚ ਦੀ ਸਮੈਲ ਨਹੀਂ ਆਉਂਦੀ ਹੈਗੀ, ਬਹੁਤ ਵਧੀਆ ਸਾਫ਼ ਹੋ ਜਾਂਦੀ ਹੈ ਤੜਕਣੀ। ਅਤੇ ਗਰਮ ਰਿੱਝਦਾ ਪਾਣੀ ਕਰਨਾ, ਜਾਣੀ ਕਿ ਚਾਰ ਚੁਫੇਰੇ ਮੈਂ ਰਿੱਝਦਾ ਪਾਣੀ ਅੱਧੀ ਕੁ ਗਲਾਸੀ ਕਰਕੇ ਘੁਮਾ ਲੈਂਦੀ ਹੁੰਦੀ ਹਾਂ ਅਤੇ ਸਾਫ਼ ਹੋ ਜਾਂਦਾ, ਵਿੱਚੋਂ ਲੂਣ ਮਿਰਚ ਨਿਕਲ ਜਾਂਦਾ ਹੈ। ਅਤੇ ਬਸ ਇੱਦਾਂ ਹੀ ਕਰਦੇ ਕਰਦੇ ਆਪਣਾ ਸਾਰਾ ਕੰਮ ਆਪਾਂ ਨੇ ਕਰ ਲੈਣਾ ਆ, ਦੇਗ ਕਰ ਦਾਂਗੇ। ਅਤੇ ਹੁਣ ਮੇਰਾ ਉੱਧਰੋਂ ਸਮਾਨ ਕੀ ਚੀਨੀ ਰਹਿ ਗਈ ਸੀਗੀ, ਮੈਂ ਚੀਨੀ ਚੱਕ ਲਿਆਈ, ਦੇਸੀ ਘਿਓ ਚੱਕ ਲਿਆਈ। ਅਤੇ ਇਹ ਉਹ ਡੋਲੂ ਵਾਲਾ ਦੇਸੀ ਘਿਓ ਅਸੀਂ ਖਾਣ ਨੂੰ ਰੱਖਿਆ ਹੋਇਆ, ਠੀਕ ਆ ਜੀ। ਅਤੇ ਇਹ ਜਿਹੜਾ ਡੱਬੇ ਦੇ ਵਿੱਚ ਆ ਦੇਸੀ ਘਿਓ ਹੈ, ਇਹ ਵੀ ਘਰ ਦਾ ਹੀ ਹੈ, ਮੈਂ ਡੱਬੇ ਸਾਂਭ ਕੇ ਰੱਖ ਲੈਂਦੀ ਹੁੰਦੀ ਹਾਂ। ਅਤੇ ਇਹ ਆਪਾਂ ਬਾਬਿਆਂ ਨੂੰ ਦੇਗ ਕਰਨ ਵਾਸਤੇ, ਜਿਵੇਂ ਹੁਣ ਮਤਲਬ ਇਹਦੇ ਵਿੱਚੋਂ ਜਿੰਨਾ ਮੈਂ ਕੱਢੂੰਗੀ ਨਾ, ਜਿੱਦਣ ਘਿਓ ਗਰਮ ਕਰਿਆ ਉੱਦਣ ਇਹਦੇ ਵਿੱਚ ਫੇਰ ਪਾ ਦੇਣਾ ਆ। ਵੀ ਇਹ ਖਾਲੀ ਕਦੇ ਨਹੀਂ ਹੋਇਆ, ਇਹ ਖਾਲੀ ਉਦੋਂ ਹੁੰਦਾ ਜਦੋਂ ਆਪਣੀਆਂ ਮੱਝਾਂ ਸੂਣ ਵਾਲੀਆਂ ਹੁੰਦੀਆਂ ਨੇ, ਠੀਕ ਹੈ ਜੀ। ਉਦੋਂ ਤੱਕ ਵੀ ਚੱਲ ਜਾਂਦਾ, ਫਿਰ ਵੀ ਐਂ ਸਾਫ਼ ਕਰ ਲਈਦਾ ਹੁੰਦਾ ਵੀ ਜਿਵੇਂ ਹੁਣ ਸਾਲ ਹੋ ਗਿਆ, ਛੇ ਮਹੀਨੇ ਹੋ ਗਏ ਵਿੱਚ ਘਿਓ ਪਾਏ ਨੂੰ, ਫਿਰ ਸਮੈਲ ਜਿਹੀ ਨਾ ਆਉਣ ਲੱਗ ਜਾਵੇ। ਵੈਸੇ ਆਉਂਦੀ ਤਾਂ ਹੁੰਦੀ ਨਹੀਂ, ਘਰ ਦਾ ਕਾੜ ਕੇ ਦੇਸੀ ਘਿਓ ਬਣਾਇਆ ਹੁੰਦਾ ਅਤੇ ਤਾਂ ਕਰਕੇ। ਅਤੇ ਲਓ ਜੀ, ਆਪਾਂ ਦੇਗ ਵੀ ਕਰ ਲਈ, ਦੇਗ ਬਾਹਲੀ ਟੇਸਟੀ ਬਣੀ ਸੀ, ਜਿੰਨੀ ਥੋੜ੍ਹੀ ਬਣਾਓ ਨਾ ਉਨੀ ਜ਼ਿਆਦਾ ਟੇਸਟੀ ਬਣਦੀ ਹੈ, ਹੈ ਨਾ। ਅਤੇ ਰਿੱਝ ਗਈ ਸੀ, ਹਾਲੇ ਘਿਓ ਰਿੱਝਦਾ ਸੀ ਅਤੇ ਬਹੁਤ ਟੇਸਟੀ ਬਣੀ ਸੀਗੀ ਦੇਗ। ਮੈਂ ਥੋੜ੍ਹੀ ਜਿਹੀ ਬਣਾਈ ਸੀ, ਮੈਂ ਪਿਛਲੀ ਵਾਰੀ ਮੈਂ ਵੱਧ ਬਣਾ ਲਈ, ਦੁਸਹਿਰੇ ਵਾਲੇ ਦਿਨ ਕਿਸੇ ਨੇ ਖਾਧੀ ਨਹੀਂ, ਫਿਰ ਉਹ ਦੋ ਤਿੰਨ ਦਿਨ ਨਾ ਪਈ ਰਹਿੰਦੀ ਹੈ, ਫਿਰ ਇੱਦਾਂ ਵੀ ਵਧੀਆ ਨਹੀਂ ਲੱਗਦਾ ਗਾ। ਅਤੇ ਹੁਣ ਮੈਂ ਬਸ ਉਨੀ ਕੁ ਦੇਗ ਕਰੀ, ਮੈਂ ਕਿਹਾ ਜਿੰਨਾ ਕੁ ਮੱਥਾ ਟੇਕਿਆ ਜਾਵੇ। ਅਤੇ ਇੱਥੇ ਜੁਝਾਰ ਅਤੇ ਪਰਮ ਚਲੇ ਗਏ ਸੀਗੇ ਮੱਥਾ ਟੇਕਣ। ਜੁਝਾਰ ਨੇ ਅੱਜ ਫਸਟ ਟਾਈਮ ਮੱਥਾ ਟੇਕਿਆ, ਉਹ ਵੀ ਆਪਦੇ ਹੱਥਾਂ ਨਾਲ ਜੋਤ ਚਲਾ ਕੇ ਅਤੇ ਆਪ ਡੱਬਾ ਖੋਲ੍ਹ ਕੇ। ਅਤੇ ਇੱਥੇ ਪਰਮ ਦੱਸੀ ਜਾਂਦਾ ਉਹਨੂੰ ਵੀ ਇੱਦਾਂ ਖੋਲ੍ਹ, ਇੱਦਾਂ ਖੋਲ੍ਹ, ਅਤੇ ਉਹ ਲੱਗਿਆ ਹੋਇਆ। ਅਤੇ ਇੱਧਰ ਵੀ ਬਾਬਾ ਜੀ ਦਾ ਨਮਸਕਾਰ ਕਰ ਲਈਏ ਆਪਾਂ, ਵਾਹਿਗੁਰੂ ਕਰ ਲਈਏ ਬਾਬਾ ਜੀ ਨੂੰ। ਸਾਰੇ ਲੋਕ ਮੱਥਾ ਟੇਕ ਗਏ ਤਕਰੀਬਨ, ਦੇਖ ਲਓ ਹੈ ਨਾ, ਜੋਤਾਂ ਚੱਲਦੀਆਂ ਨੇ। ਅਤੇ ਆਪਣੇ ਬੱਚੇ ਵੀ ਵਧੀਆ ਟਾਈਮ ਨਾਲ ਚਲੇ ਗਏ, ਮੈਂ ਖਿਆਲ ਨਾਲ ਚਾਰ ਕੁ ਵਜੇ ਚਲੇ ਗਏ ਸੀਗੇ, ਹਾਂ ਸਾਢੇ ਕੁ ਤਿੰਨ, ਪੌਣੇ ਕੁ ਚਾਰ ਵਜੇ ਚਲੇ ਗਏ ਸੀ ਮੱਥਾ ਟੇਕਣ। ਅਤੇ ਦਸਵੀਂ ਦਾ ਆਪਾਂ ਦੇਗ ਕਰਕੇ ਅਤੇ ਸਾਡੇ ਤਿੰਨ ਚਿਰਾਗ ਲੱਗਦੇ ਨੇ, ਅਤੇ ਮੈਨੂੰ ਨਹੀਂ ਪਤਾ ਵੀ ਹੁਣ ਤਿੰਨ ਚਿਰਾਗ ਸਾਰੇ ਲਾਉਂਦੇ ਆ ਜਾਂ ਕਿਵੇਂ ਲਾਉਂਦੇ ਆ, ਵੀ ਅਸੀਂ ਤਿੰਨ ਚਿਰਾਗ ਲਾਉਂਦੇ ਹੀ ਲਾਉਂਦੇ ਹਾਂ।
ਲਓ ਜੀ, ਟਾਈਮ ਆ ਜਿਹੜਾ ਸਾਢੇ ਚਾਰ ਦਾ ਹੋ ਗਿਆ। ਬਸ ਆਹੀ ਰੋਜ਼ ਇਹ ਕੰਮ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸਾਢੇ ਚਾਰ ਹੋ ਗਏ ਤੇ ਦਸਵੀਂ ਦਾ ਮੱਥਾ ਟੇਕ ਆਏ। ਅੱਜ ਪਹਿਲੀ ਵਾਰੀ ਜੁਝਾਰ ਸਿੰਘ ਮੱਥਾ ਆਪ ਟੇਕ ਕੇ ਆਇਆ ਆਪਦੇ ਹੱਥਾਂ ਨਾਲ, ਦੋਨੇ ਭਾਈ ਗਏ ਸੀਗੇ। ਤੇ ਮੈਂ ਕਿਹਾ ਮੈਂ ਕਿਹਾ ਜੁਝਾਰ ਨੂੰ ਵੀ ਮੱਥਾ ਟੇਕਣਾ ਸਿਖਾ ਮੱਥਾ ਟੇਕਣਾ ਸਿਖਾਈਏ, ਹਨਾ। ਸਹੀ ਟੇਕਿਆ ਸੀ। ਸਾਡੇ ਤਿੰਨ ਬਾਬੇ ਸ਼ਹੀਦ ਨੇ, ਤਿੰਨ ਚਿਰਾਗ ਲੱਗਦੇ ਨੇ, ਹਨਾ। ਕਿ ਬਹੁਤ ਗਾਲਾਂ ਪਈਆਂ, ਕਹਿੰਦਾ ਮੇਰੇ ਮੱਥਾ ਟੇਕਦੇ। ਤੇ ਮੈਂ ਪਰਮ ਨੂੰ ਕਿਹਾ, ਮੈਂ ਜਦ ਤੂੰ ਪਹਿਲੀ ਵਾਰੀ ਗਿਆ ਸੀ, ਸਾਨੂੰ ਕੀ ਪਤਾ ਤੈਂ ਮੱਥਾ ਕਿਵੇਂ ਟੇਕਿਆ, ਹਨਾ, ਵੀ ਤੇਰੇ ਨਾਲ ਕਿਹੜਾ ਕੋਈ ਗਿਆ ਸੀ। ਨਹੀਂ ਉਹ ਵੈਸੇ ਉਹ ਨਾ ਮੈਨੂੰ ਹੁਣ ਯਾਦ ਆਇਆ ਵੀ ਉਹ ਆਪਦੇ ਛੋਟਾ ਹੁੰਦਾ ਆਪਦੇ ਡੈਡੀ ਨਾਲ ਜਾਂਦਾ ਰਹਿੰਦਾ ਸੀ ਤੇ ਯਾਰ ਵੀ ਜਾਂਦਾ ਹੁੰਦਾ ਸੀ। ਆ ਹੁਣ ਕਿਹਦਾ ਡੈਡੀ ਜਾਣੋਂ ਹਟ ਗਿਆ, ਬਸ ਉਹ ਜਿਵੇਂ ਕਹਿੰਦੇ ਨੀ ਹੁੰਦੇ ਜ਼ਿੰਮੇਵਾਰੀ ਆ, ਹਨਾ, ਵੀ ਜਦੋਂ ਤੱਕ ਬੰਦਾ ਨਿਭਾਉਂਦਾ ਨਿਭਾਈ ਜਾਂਦਾ ਵੀ ਫੇਰ ਹੁਣ ਸਾਰੀ ਜ਼ਿੰਮੇਵਾਰੀ ਪਰਮ ਤੇ ਪਈ ਹੋਈ ਆ, ਹਨਾ, ਮੱਥਾ ਟੇਕਣਾ, ਬਾਬੇ ਇਸ਼ਨਾਨ ਕਰਾਉਣੇ, ਬਈ ਉਹ ਜ਼ਿੰਮੇਵਾਰੀ ਛੱਡਤੀ। ਤੇ ਅੱਜ ਉਹਨਾਂ ਨੂੰ ਵੀ ਔਖਾ ਲੱਗਿਆ, ਹਨਾ, ਵੀ ਬਾਬੇ ਇਸ਼ਨਾਨ ਕਰਾ ਕੇ ਆਉਣੀ। ਹੁਣ ਵੀ ਪਰਮ ਨੂੰ ਮੈਂ ਕਿਹਾ, ਮੈਂ ਤੂੰ ਜਾਇਆ, ਹਨਾ, ਉਹ ਕਹਿੰਦਾ ਮੈਨੂੰ ਵੀ ਮਤਲਬ ਮੈਨੂੰ ਵੀ ਲੱਗਿਆ ਵੀ ਇਹਨੂੰ ਢੂਹੀ ਦੀ ਪ੍ਰੋਬਲਮ ਆ। ਮੈਂ ਕਿਹਾ ਚੱਲ ਜੇ ਯਾਰ ਮੱਥਾ ਟੇਕ ਦੂਗਾ। ਇਹ ਨਾਲ ਗਿਆ, ਕਹਿੰਦਾ ਮੇਰੇ ਬੜੀਆਂ ਗਾਲਾਂ ਪਈਆਂ, ਵੀਰੇ ਨੇ ਦੱਸ ਦੱਸ ਕੇ ਮੱਥਾ ਟਿਕਾਇਆ।
ਤੇ ਸਾਡੇ ਬਾਬੇ ਸ਼ਹੀਦਾਂ ਤੇ ਲੇਡੀਜ਼ ਨਹੀਂ ਜਾਂਦੀਆਂ ਹੈਗੀਆਂ ਹਨਾ। ਤੇ ਦੇਖਾਂਗੇ ਹੁਣ ਤਾਂ ਕਦੋਂ ਜਾਊਂਗੀ ਮੈਂ ਤਾਂ, ਮੈਂ ਤਾਂ ਉਦਣ ਵੀ ਜਾਊਂਗੀ ਜਿੱਦਣ ਪੁੱਤ ਵਿਆਹੂੰਗੀ ਹਨਾ। ਤੇ ਵਾਹਿਗੁਰੂ ਤੋਂ ਪਹਿਲਾਂ ਵੀ ਕੋਈ ਸਮਾਂ ਦੇ ਦੇਵੇ ਹਨਾ, ਫਿਰ ਵੀ ਜਾ ਤਾਂ ਸਕਦੇ ਹੀ ਹੁੰਨੇ ਆ ਵੀ ਆ ਪਤਾ ਨਹੀਂ ਕੀ ਗੱਲ ਆ, ਪਤਾ ਕਾਹਤੇ ਨਹੀਂ ਜਾਂਦੀਆਂ ਹਨਾ ਲੇਡੀਜ਼। ਚਲੋ ਨਹੀਂ ਜਾਂਦੀਆਂ ਭਾਈ ਨਾ ਸਹੀ, ਆਪਾਂ ਘਰੋਂ ਹਨਾ ਦੇਗ ਬਣਾ ਕੇ ਆਪਦਾ ਜੋ ਵੀ ਆਪਦੀ ਉਹ ਮਨੋਕਾਮਨਾ ਆਪਾਂ ਬਾਬਾ ਜੀ ਨੂੰ ਘਰੋਂ ਦੱਸ ਦਈਦੀ ਆ ਹਨਾ ਵੀ ਸਾਡੀ ਆਹ ਮਨੋਕਾਮਨਾ ਪੂਰੀ ਕਰ ਦਿਓ। ਦੇਗ ਬਣਾਉਂਦੇ ਹੋਏ ਆਪਾਂ ਕਰ ਲਈਦੀ ਆ ਬਾਬਾ ਜੀ ਨਾਲ ਗੱਲਬਾਤ। ਤੇ ਆਹ ਸੀਗਾ ਅੱਜ ਦਾ ਦਿਨ। ਤੇ ਬਰਸੀਨ ਵੀ ਬੀਜਿਆ ਗਿਆ, ਦੇ ਤਾਂ ਤੇਰੇ ਡੈਡੀ ਨੇ ਛਿੱਟਾ। ਤੇ ਮੈਂ ਪੀਣ ਲੱਗੀ ਸੀ ਚਾਹ, ਹੁਣ ਧਾਰਾਂ ਚੋਣੀਆਂ ਨੇ ਫਟਾਫਟ। ਚਾਹ ਪੀ ਕੇ ਹਲੇ ਮੈਂ ਵਾਲਾਂ ਨੂੰ ਤੇਲ ਲਾਉਣਾ, ਤੇਲ ਲਾ ਕੇ ਸਿਰ ਵਾਹ ਕੇ ਫਿਰ ਧਾਰਾਂ ਚੋਣ ਜਾਂਦੀ ਆ। ਬਸ ਹੁਣ ਤਾਂ ਠਾਹ ਦੇਣੇ, ਹਨੇਰਾ ਹੋ ਜਾਂਦਾ ਠਾਹ ਦੇਣੇ।
ਗੋਲੀ ਮਹਿੰਗੀ, ਬੰਦੇ ਬਾਹਲੇ ਸਸਤੇ ਰਕਾਨੇ।
ਤੂੰ ਰੋਜ਼ ਅੰਦਰੋਂ ਨਵੀਂ ਡੱਬੀ ਲੈ ਜਾਣਾ, ਡੱਬੀ ਚੁੱਲ੍ਹੇ ਤੇ ਪਈ ਤਾਂ ਹੈਗੀ।
ਇਹ ਤਾਂ ਲੱਗੀ।
ਆ ਦੇ ਮੈਂ ਹੁਣ ਅੱਗ ਕਰੀ ਨੀ ਤੁਹਾਨੂੰ ਉੱਥੇ ਜਾਣ। ਡੱਬੀਆਂ ਵਾਧੂ ਆਈਆਂ ਹੋਈਆਂ ਨੇ, ਰੋਜ਼ ਨਵੀਂ ਚੱਕ ਕੇ ਲੈ ਜਾਂਦੇ ਨੇ। ਕਿੰਨੀਆਂ ਮੋਮਬੱਤੀਆਂ ਕੋਠੇ ਤੇ ਲਾਈਆਂ ਸੀਗੀਆਂ, ਉਹ ਲੱਗਦੀ ਸਾਰੇ ਹਵਾ ਚੱਲ ਪਈ ਤੇ ਬਾਹਲੀ ਨੂੰ ਜਦੇ ਬੁਝ ਗਈਆਂ। ਉਹ ਸਾਰੀਆਂ ਉੱਥੇ ਚੁੱਲ੍ਹੇ ਤੇ ਰੱਖਤੀਆਂ, ਮੇਰੇ ਖਿਆਲ ਨਾਲ ਉਹ ਵੀ ਚੁੱਲ੍ਹੇ ਤੇ ਅੱਗ ਜਾਲ ਜਾਲ ਕੇ ਅਸੀਂ ਗੀਜ਼ਰ 'ਚ ਅੱਗ ਜਾਲ ਜਾਲ ਕੇ ਮੁਕਾਤੀਆਂ। ਤੇ ਚਲੋ ਜੀ ਹੁਣ ਚਾਹ ਪੀ ਲਵਾਂ, ਚਾਹ ਪੀ ਕੇ ਫਿਰ ਟਾਈਮ ਲੱਗਿਆ ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ ਜੀ।